ਕਾਰਨ ਡਿਵੈਲਪਮੈਂਟ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਿਸ ਟਾਈਮ ਪ੍ਰਧਾਨ ਮੰਤਰੀ ਬਣੇ ਸਨ, ਉਹਨਾਂ ਨੇ ਇਹਦੇ ਸਾਡੇ ਦੇਸ਼ ਦੀ ਤਰੱਕੀ ਵਾਸਤੇ ਕੀ ਕੀ ਕੰਮ ਚਾਹੀਦੇ ਨੇ, ਉਹਨਾਂ ਨੇ ਉਹ ਕੀਤੇ ਨੇ। ਤੁਸੀਂ ਦੇਖਿਆ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਰੋਡਾਂ ਨੇ ਜਾਂ ਪੁਲ ਨੇ, ਕਿਸ ਤਰੀਕੇ ਨਾਲ ਡਿਵੈਲਪਮੈਂਟ ਹੋਈ ਹੈ। ਡਿਵੈਲਪਮੈਂਟ, ਤੁਸੀਂ ਡਿਵੈਲਪਮੈਂਟ ਕਿਹਨੂੰ ਕਹਿੰਦੇ ਨੇ? ਇਸ ਜਿਹਨੂੰ ਡਿਵੈਲਪਮੈਂਟ ਕਹਿੰਦੇ ਨੇ, ਦੇਸ਼ ਦੀ ਤਰੱਕੀ ਕਿਹਨੂੰ ਕਹਿੰਦੇ ਨੇ? ਇਸੇ ਚੀਜ਼ ਨੂੰ ਕਹਿੰਦੇ ਨੇ। ਜਦੋਂ ਸਾਡੇ ਦੇਸ਼ ਦੇ ਵਿੱਚ ਡਿਵੈਲਪਮੈਂਟ ਹੋਏਗੀ ਤਾਂ ਸਾਡਾ ਦੇਸ਼ ਅੱਗੇ ਵਧੇਗਾ। ਅੱਜ ਰੇਲਵੇ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਸਵੇਰੇ ਅੱਜ ਸਾਡੀਆਂ ਬਹੁਤ ਹੀ ਫਾਸਟ ਟ੍ਰੇਨਾਂ ਚੱਲਣ ਵਾਲੀਆਂ ਜਿਹੜੀਆਂ ਨੇ, ਉਹਨਾਂ ਹਰੇ ਛੇ ਨੌ ਟ੍ਰੇਨਾਂ ਨੂੰ ਝੰਡੀ ਮੋਦੀ ਨੇ ਦਿੱਤੀ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਪਿਛਲੇ ਸਾਢੇ ਨੌ ਸਾਲਾਂ ਤੋਂ ਕਰ ਰਹੇ ਨੇ। ਰੋਜ਼ ਦੇਸ਼ ਨੂੰ ਕੋਈ ਨਾ ਕੋਈ ਤੋਹਫਾ ਦੇ ਰਹੇ ਨੇ। ਜੇ ਤੁਸੀਂ ਲੁਧਿਆਣੇ ਦੀ ਗੱਲ ਕਰੀਏ, ਅੱਜ ਰੇਲਵੇ ਸਟੇਸ਼ਨ ਨੂੰ ਪੰਜ ਸੌ ਤਿਹੱਤਰ ਕਰੋੜ ਰੁਪਈਏ ਦੇ ਨਾਲ ਜਿਹੜਾ ਵੇ ਸਾਡਾ ਰੇਲਵੇ ਸਟੇਸ਼ਨ ਜਿਹੜਾ ਵੇ ਇਹਦੀ ਰਿਪੇਅਰ ਹੋ ਰਹੀ ਹੈ। ਔਰ ਇਹ ਰੇਲਵੇ ਸਟੇਸ਼ਨ ਐਸਾ ਹੋਏਗਾ ਜੈਸੇ ਤੁਹਾਡਾ ਦਿੱਲੀ ਦਾ ਏਅਰਪੋਰਟ ਤੋਂ ਵਧੀਆ ਹੋਏਗਾ, ਦਿੱਲੀ ਦੇ ਏਅਰਪੋਰਟ ਤੋਂ ਵੀ ਵਧੀਆ ਸਾਡਾ ਰੇਲਵੇ ਸਟੇਸ਼ਨ ਲੁਧਿਆਣਾ ਦਾ ਹੋਏਗਾ। ਇਹਨੇ ਦੇਸ਼ ਦੇ ਸਾਡੇ ਦੇਸ਼ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਦੇਸ਼ ਦੇ ਨਾਲ, ਉਹ ਪੂਰਾ ਕਰ ਰਹੇ ਨੇ।
ਸਰ, ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ ਹੈ, ਇਹ ਇਸ ਕਰਕੇ ਗੱਡੀਆਂ ਫ੍ਰੀ ਚਲਾਈ ਜਾ ਰਹੀਆਂ ਨੇ।
ਦੇਖੋ, ਅੱਜ ਸਾਡੇ ਦੇਸ਼ ਦੀ ਜਨਤਾ ਇਹ ਚਾਹੁੰਦੀ ਹੈ ਕਿ ਅਸੀਂ ਦਰਸ਼ਨ ਕਰਨ ਜਾਣਾ ਹੈ ਤੇ ਉਹਦੇ ਵਾਸਤੇ ਜਿਹੜੀਆਂ ਟ੍ਰੇਨਾਂ ਚ ਚਲਾਈਆਂ ਜਾ ਰਹੀਆਂ ਨੇ, ਇਹ ਜਿਹੜੀ ਟ੍ਰੇਨਾਂ ਕੋਈ ਇਸ ਕਰਕੇ ਨਹੀਂ ਚਲਾਈਆਂ ਜਾ ਰਹੀਆਂ, ਇਹ ਤੇ ਜਿਹੜੀ ਆਮ ਲੋਕਾਂ ਦੀ ਡਿਮਾਂਡ ਸੀ, ਸਾਡੇ ਪੰਜਾਬ ਦੀ ਡਿਮਾਂਡ ਸੀ, ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਡਿਮਾਂਡ ਸੀ ਕਿ ਐਸੀਆਂ ਟ੍ਰੇਨਾਂ ਚਾਹੀਦੀਆਂ ਨੇ ਜਿਹੜੀਆਂ ਫਾਸਟ ਹੋਣ, ਜਲਦੀ ਆਪਣੇ। ਜਿੱਦਾਂ ਹੁਣ ਅਸੀਂ ਦਿੱਲੀ ਜਾਣਾ ਹੈ, ਸਵੇਰੇ ਬੈਠਦੇ ਸੀ, ਸ਼ਾਮੀ ਅਸੀਂ ਪਹੁੰਚਦੇ ਸੀ। ਔਰ ਇਸ ਗੱਡੀ ਦੇ ਵਿੱਚ ਘੱਟੋ ਤਿੰਨ ਸਾਢੇ ਤਿੰਨ ਘੰਟੇ ਦੇ ਵਿੱਚ ਜਿਹੜਾ ਅਸੀਂ ਦਿੱਲੀ ਪਹੁੰਚ ਜਾਂਗੇ ਔਰ ਵਾਪਸ ਜਿਹੜੇ ਲੋਕ ਨੇ ਉਹ ਵੀ ਰਾਤੀ ਕੰਮ ਕਰਕੇ ਆਪਣਾ ਵਾਪਸ ਆ ਸਕਦੇ ਨੇ। ਔਰ ਸਾਡੇ ਲੁਧਿਆਣੇ ਨੂੰ ਤਾਂ ਦੇਖੋ ਇਸ ਚੀਜ਼ ਦਾ ਬਹੁਤ ਆਉਣ ਵਾਲੇ ਟਾਈਮ ਫਾਇਦਾ ਹੋਣ ਵਾਲਾ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀਅਲ ਸ਼ਹਿਰ ਹੈ, ਵਪਾਰਿਕ ਸ਼ਹਿਰ ਹੈ। ਲੋਕੀ ਸਵੇਰੇ ਨਿਕਲਦੇ ਨੇ ਦਿੱਲੀ ਜਾਣ ਵਾਸਤੇ ਔਰ ਸ਼ਾਮੀ ਜਿਹੜੇ ਆਪਣੇ ਜਦੋਂ ਘਰ ਵਾਪਸ ਆਉਣਗੇ ਤੇ ਉਹਨਾਂ ਨੂੰ ਉਹਨਾਂ ਦਾ ਉੱਥੇ ਰਹਿਣ ਦਾ ਖਰਚਾ, ਹੋਰ ਵੀ ਸਾਰੇ ਬਹੁਤ ਸਾਰੇ ਫਾਇਦਾ ਹੋਣਗੇ, ਟਾਈਮ ਦੀ ਬੱਚਤ ਹੋਏਗੀ। ਔਰ ਸਾਨੂੰ ਡਿਮਾਂਡ ਸੀ ਸਾਨੂੰ ਐਸੇ ਟ੍ਰੇਨਾਂ ਦੀ ਜਿਹੜੀ ਨਰਿੰਦਰ ਮੋਦੀ ਜੀ ਨੇ ਸਾਡੀ ਪੰਜਾਬ ਦੀ ਜਿਹੜੀ ਇਹ ਡਿਮਾਂਡ ਸੀ ਪੂਰੀ ਕੀਤੀ ਹੈ।
ਸਰ, ਇੱਕ ਪੰਜਾਬ ਦੇ ਵਿੱਚ ਝਾਕੀਆਂ ਦੁਬਾ- ਬੰਦ ਕੀਤੀਆਂ ਜਾ ਰਹੀਆਂ, ਉਹਦੇ ਬਾਰੇ ਕੀ ਕਹਿਣਾ ਹੋਊਗਾ ਤੁਹਾਡਾ?
ਦੇਖੋ, ਝਾਕੀਆਂ ਬੰਦ ਕੀਤੀਆਂ ਜਾ ਰਹੀਆਂ ਨੇ, ਮੈਂ ਉਹਦੇ ਬਾਰੇ ਕੀ ਕਹਿਣਾ। ਅੱਜ ਸਾਡਾ ਤੇ ਵੰਦੇ ਭਾਰਤ ਸਰਕਾਰ ਜਿਹੜੀ ਟ੍ਰੇਨ ਹੈ, ਅਸੀਂ ਉਹਦਾ ਉਦਘਾਟਨ ਕਰਨੇ ਤੇ ਅੱਜ ਉਹਦੀ ਗੱਲ ਕਰਾਂਗੇ। ਬਾਕੀ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਲੁੱਟਣ ਲੱਗੀ ਹੋਈ ਹੈ, ਪੰਜਾਬ ਦਾ ਪੈਸਾ ਖਰਾਬ ਕਰਨ ਲੱਗੀ ਹੋਈ ਹੈ, ਜਿਸ ਤਰੀਕੇ ਨਾਲ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਉਹ ਸਭ ਜਨਤਾ ਦੇਖ ਰਹੀ ਹੈ।
ਸਰ, ਜਿਹੜੇ ਦਰਸ਼ਨ ਕਰਨ ਨਹੀਂ ਜਾ ਸਕਦੇ, ਉਹਨਾਂ ਲਈ ਕੀ ਉਪਰਾਲਾ ਕੀਤਾ ਜਾ ਰਿਹਾ?
ਜਿਹੜੇ ਲੋਕ ਨਹੀਂ ਜਾ ਸਕਦੇ, ਦੇਖੋ ਅਸੀਂ ਤੇ ਉਹਨਾਂ ਬਾਰੇ ਤੇ ਉਹਨਾਂ ਨੂੰ ਉਹਨਾਂ ਕੋਲ ਪੁੱਛ ਲਾਂਗੇ ਘਰ ਜਾ ਕੇ ਵੀ ਦੱਸੋ ਜੀ ਕਿਸ ਤਰੀਕੇ ਦੇ ਨਾਲ ਤੁਹਾਨੂੰ ਕੋਈ ਕਿਹੜੀ ਸਹੂਲਤ ਚਾਹੀਦੀ ਹੈ, ਕਿਸ ਤਰੀਕੇ ਨਾਲ ਤੁਸੀਂ ਜਾ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਰਾਮ ਦਾ ਦਰਸ਼ਨ ਕਰਨਾ ਚਾਹੁੰਦੇ ਨੇ, ਗੁਰ ਮੰਦਰ ਉੱਥੇ ਦੇਣਾ ਚਾਹੁੰਦੇ ਨੇ।
ਕਿਉਂਕਿ ਮੋਦੀ ਸਾਹਿਬ ਨੇ ਸਨਾਤਨ ਧਰਮ ਦਾ ਸਭ ਤੋਂ ਵੱਡਾ ਉਪਰਾਲਾ ਕੀਤਾ।
ਦੇਖੋ, ਬਿਲਕੁਲ ਮੋਦੀ ਜੀ ਨੇ ਹਰ ਧਰਮ ਦਾ ਕੀਤਾ ਹੈ। ਅੱਜ ਤੁਸੀਂ ਦੇਖਿਆ ਵੀ ਅ, ਅਯੋਧਿਆ ਦੇ ਵਿੱਚ ਅ, ਜਿਹੜਾ ਏਅਰਪੋਰਟ ਬਣ ਰਿਹਾ, ਉਹਦਾ ਜਿਹੜਾ ਨਾਮ ਹੈ ਉਹ ਭ- ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਜਾ ਰਿਹਾ ਹੈ। ਸਾਡੇ ਦੇਸ਼ ਦੇ ਪ੍ਰੋ- ਪ੍ਰਧਾਨ ਮੰਤਰੀ ਦਿਨ ਰਾਤ ਹਰ ਧਰਮ ਵਾਸਤੇ, ਹਰ ਜਾਤ ਵਾਸਤੇ, ਹਰ ਬਰਾਦਰੀ ਵਾਸਤੇ ਉਹ ਸੋਚ ਰਹੇ ਨੇ। ਉਹਨਾਂ ਦਾ ਇੱਕੋ ਹੀ ਨਾਰਾ ਹੈ, ਸਭ ਦਾ ਸਾਥ ਔਰ ਸਭ ਦਾ ਵਿਕਾਸ, ਔਰ ਉਸ ਨਾਰੇ ਦੇ ਨਾਲ ਉਹ ਅੱਗੇ ਵਧ ਰਹੇ ਨੇ।
ਇਹ ਦੇਸ਼ ਦੀ ਜਨਤਾ ਨੂੰ ਕੀ ਸੰਦੇਸ਼ ਦਿਓਗੇ ਜਾਂਦੇ ਹੋਏ?
ਮੈਂ ਤੇ ਦੇਸ਼ ਦੀ ਜਨਤਾ ਨੂੰ ਇਹ ਸੰਦੇਸ਼ ਦੇਵਾਂਗਾ, ਆਓ ਸਭ ਜਿਹੜੇ ਨੇ ਇਕੱਠੇ ਹੋ ਕੇ ਆਪਣੇ ਦੇਸ਼ ਦੇ ਹਿੱਤ ਵਾਸਤੇ, ਆਪਣੇ ਦੇਸ਼ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਚੌਵੀ ਦੁਬਾਰਾ ਪ੍ਰਧਾਨ ਮੰਤਰੀ ਬਣਾਓ ਤੇ ਜਿਸ ਤਰੀਕੇ ਦੇ ਨਾਲ ਸਾਡਾ ਦੇਸ਼ ਤਰੱਕੀ ਕਰ ਰਿਹਾ, ਹੋਰ ਤਰੱਕੀ ਦੇ ਰਾਹ ਤੇ ਜਾਵੇ। ਇਹੋ ਮੇਰੇ ਪ੍ਰਾਰਥਨਾ ਹੈ ਮੇਰੇ ਭੈਣਾਂ ਅੱਗੇ, ਮੇਰੇ ਵੀਰਾਂ ਅੱਗੇ।
ਠੀਕ ਹੈ।
ਜੀ। ਔਰ ਸਰ, ਅੱਜ ਪਹਿਲੀ ਵਾਰ ਜਿਹੜੀ ਅੱਜ ਨਰਿੰਦਰ ਮੋਦੀ ਸਰਕਾਰ ਸਾਹਿਬ ਨੇ ਇੱਕ ਨਵੀਆਂ ਟ੍ਰੇਨਾਂ ਸ਼ੁਰੂ ਕੀਤੀ, ਵੰਦੇ ਭਾਰਤ, ਅੱਜ ਸਾਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ।
ਜੀ। ਜੀ।
ਅੱਜ ਅਸੀਂ ਵੀ ਉਸ ਕੈਟਾਗਰੀ ਬੈਠੇ ਹਾਂ ਜਿੱਥੇ ਕਿ ਆਪਾਂ ਬਾਹਰ ਵਿਦੇਸ਼ਾਂ ਵਿੱਚ ਸੋਚਦੇ ਸੀਗੇ, ਸਮਝਦੇ ਸੀਗੇ। ਅੱਜ ਸਾਨੂੰ ਉਹੀ ਨਰਿੰਦਰ ਮੋਦੀ ਜੀ ਨੇ ਸਾਨੂੰ ਤੋਹਫਾ ਦਿੱਤਾ ਵਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੋਦੀ ਜੀ ਦਾ।
ਕਿੱਥੇ ਤੱਕ ਜਾ ਰਹੇ ਹੋ ਤੁਸੀਂ?
ਸਰ, ਨਵੀਂ ਦਿੱਲੀ ਜੀ।
ਨਵੀਂ ਦਿੱਲੀ। ਕਿਵੇਂ ਲੱਗ ਰਿਹਾ ਕਿ ਨਵੀਂ ਦਿੱਲੀ ਤੱਕ ਜਾ ਰਹੇ ਹੋ?
ਸਰ, ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ ਨੂੰ ਜੀ, ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਅਸੀਂ ਇਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
नाम?
बहुत अच्छी है ये, नरेंद्र मोदी जी चला रहे, बहुत अच्छी चला रहे हैं।
सहूलतें कैसी मिलेगी इस इस ट्रेन में? सहूलतें कैसे मिलेगी यहाँ पर? सहूलत सहूलत।
वो बहुत अच्छी मिलेगी, सब व्यवस्थाएं सब बढ़िया है और सब ठीक है। प्रधानमंत्री को मैं बहुत बहुत धन्यवाद बोलना चाहता हूँ कि ये रूट पे चल रही, दो दो गाड़ी चल रही है।
ठीक। ਵੰਦੇ ਭਾਰਤ ਟ੍ਰੇਨ ਚੱਲੀ ਹੈ ਜੀ।
वंदे भारत वंदना के इन स्वरों में एक सुर मेरा मिला लो। लुधियाना स्टेशन से मैं यहाँ की अ, लोकल निवासी भी हूँ और भाजपा कार्यकर्ता भी हूँ। अवश्य कहूँगी, ये विकसित भारत संकल्प यात्रा लेकर ये जो प्रधानमंत्री मोदी की जी की दूरदर्शिता थी, वास्तव में आज ये साक्ष्य है कि किस प्रकार समय का सदुपयोग हमारे जितने भी यात्री हैं, आप देखिए कितना समय खराब हुआ करता था स्टेशन पे इंतजार करना और स्टेशन का अ, जो लंबी लंबी यात्राएं हुआ करती थी, बहुत कम समय में ये अ, अपनी यात्रा करेगी और यात्रियों को अपनी जो डेस्टिनेशन है वहां पहुंचाएगी। इसके साथ ही जरूर कहना चाहूंगी कि कल ही हमारा शहीदी सप्ताह संपूर्ण हुआ है और आज वंदे भारत की देन अमृतसर श्री दरबार साहिब के जितने भी हमारे सिख भाईचारा जो हमारा दिल्ली में रहता है, वो ये उनके लिए वास्तव में मैं इसे आशीर्वाद प्रसाद समझती हूँ कि वे इसके द्वारा, इसके माध्यम से बहुत जल्दी पाँच से साढ़े पाँच घंटों में वहां पहुंचकर नतमस्तक होकर वापस आ सकते हैं।
ठीक है मैम।
वंदे मातरम, जय हिंद।